ਪਾਪਾ, ਤੁਹਾਨੂੰ ਕਰਜ਼ਾ ਚੱਕ ਕੇ ਇਹਨਾਂ ਦੇ ਡਿਮਾਂਡਾਂ ਪੂਰੀਆਂ ਕਰਨ ਦੀ ਲੋੜ ਨਹੀਂ ਸੀ। ਵੱਧ ਤੋਂ ਵੱਧ ਕੀ ਹੁੰਦਾ, ਮੇਰੀ ਲਾਵਾਂ ਹੀ ਨਾ ਹੁੰਦੀਆਂ। ਪਰ ਜਿਹੜਾ ਤੁਹਾਡੇ ਤੇ ਕਰਜ਼ਾ ਚੜਿਆ ਨਾ, ਉਹ ਤਾਂ ਨਾ ਚੜਦਾ। ਮੈਨੂੰ ਤਾਂ ਹੁਣ ਦਿਨ ਰਾਤ ਨਾ ਬਸ ਤੁਹਾਡੀ ਸੋਚ ਲੱਗੀ ਰਹਿੰਦੀ ਆ ਵੀ ਤੁਸੀਂ ਇੰਨਾ ਕਰਜ਼ਾ ਕਿਵੇਂ ਤਾਰੋਗੇ।
ਸਾਰੇ ਕਿਤੇ ਦੇਖ ਲਈ, ਗਈ ਪਤਾ ਨਹੀਂ ਕਿੱਥੇ ਐ। ਇੱਧਰ ਵੀ ਨਹੀਂ ਹੈਗੀ। ਲੈ, ਉਹ ਖੜੀ ਐ।
ਪਾਪਾ, ਜਦੋਂ ਬੰਦਾ ਕਰਜ਼ਾ ਚੱਕ ਲੈਂਦਾ ਨਾ, ਤਾਂ ਸਾਰੀ ਉਮਰ ਉਹਦਾ ਕਰਜ਼ਾ ਨਹੀਂ ਉਤਰਦਾ, ਉਹ ਵਿਆਜ ਤਾਰਦਾ ਹੀ ਮਰ ਜਾਂਦਾ।
ਸੁਮਨ!
ਪਾਪਾ, ਮੈਂ ਬਾਅਦ ਵਿੱਚ ਗੱਲ ਕਰਦੀ ਹਾਂ, ਇਹ ਆ ਗਏ ਨੇ।
ਤੂੰ ਇੱਥੇ ਖੜੀ ਕੀ ਕਰਦੀ ਐ? ਮੈਂ ਤੈਨੂੰ ਸਾਰੇ ਘਰ 'ਚ ਦੇਖ ਲਿਆ। ਨਾਲੇ ਫੋਨ ਕਿਹਦਾ ਸੀਗਾ?
ਜੀ, ਪਿੰਡੋਂ ਫੋਨ ਆਇਆ ਸੀਗਾ ਘਰਦਿਆਂ ਦਾ।
ਚੱਲ ਮੇਰੀ ਗੱਲ ਸੁਣ, ਮਾਂ ਤੈਨੂੰ ਕਦੋਂ ਦੀ ਬੁਲਾਈ ਜਾਂਦੀ ਐ, ਕੋਈ ਜ਼ਰੂਰੀ ਕੰਮ ਆ। ਆ ਜਾ, ਆ ਜੀ, ਕਿਤੇ ਇੱਥੇ ਮਹੀਨਾ ਲਾ ਦੇ।
ਬਸ ਜੀ, ਹੁਣੇ ਆ ਗਈ ਮੈਂ। ਇਹਨਾਂ ਨੇ ਸਾਨੂੰ ਲਾਵਾਂ ਵੇਲੇ ਨਾ ਮਜਬੂਰ ਕਰਕੇ ਆਪਦਾ ਘਰ ਤਾਂ ਦਾਜ ਨਾਲ ਭਰ ਲਿਆ ਤੇ ਮੇਰੇ ਬਾਪ ਦਾ ਆਰਾਮ ਨਾ ਹਰਾਮ ਕਰਤਾ। ਤੁਹਾਨੂੰ ਕੀ ਲੱਗਦਾ ਕਿ ਤੁਸੀਂ ਸੁਖੀ ਰਹਿ ਲਓਗੇ? ਜਿਉਣ ਮੈਂ ਹੁਣ ਤੁਹਾਨੂੰ ਵੀ ਨਹੀਂ ਦਿੰਦੀ।
ਬੇ ਮੁੰਡਿਆ, ਆ ਕੀ ਸਾਰਾ ਦਿਨ ਇਹ ਤੇ ਟੁੱਚ ਟੁੱਚ ਲੱਗਿਆ ਰਹਿਣਾਗਾ? ਬੇ ਦੋ ਅੱਖਰ ਪੜ੍ਹ ਲਿਆ ਕਰ, ਕੋਈ ਨੌਕਰੀ ਦੇ ਸਿਰ ਹੋ ਜਾਏਗਾ।
ਉਹ ਮੰਮੀ, ਹੁਣ ਤਾਂ ਚੱਕਿਆ ਮੈਨੇ ਫੋਨ, ਦਸ ਮਿੰਟ ਗੇਮ ਵੀ ਨਹੀਂ ਖੇਡਣ ਦਿੰਦੇ।
ਬੇ ਤੇਰੇ ਭਲੇ ਨੂੰ ਹੀ ਕਹਿਣੀ ਐ, ਜੇ ਕੋਈ ਨੌਕਰੀ ਮਿਲ ਗਈ, ਚੰਗੇ ਘਰ ਦੇ ਨਾਲ ਹੱਥ ਜੁੜ ਜਾਣਗੇ। ਦੇਖੀ ਫਿਰ ਇਹਦੇ ਨਾਲੋਂ ਵੀ ਵੱਧ ਦਾਜ ਲੈ ਕੇ ਆਊ ਅਗਲੀ।
ਉਹ ਕੋਈ ਨਹੀਂ, ਲੈ ਲਾਂਗੇ ਨੌਕਰੀ ਆਪਾਂ।
ਹਾਂ, ਲੈ ਲੂਗਾ, ਐ ਵਿਹਲਿਆਂ ਬੈਠਿਆਂ ਨੂੰ ਨਹੀਂ ਮਿਲਦੀ। ਕਿਹਾ ਹੈ ਉਹਨੂੰ?
ਹਾਂ ਮਾਂ, ਕਿਹਾ ਆ।
ਨਾ ਕੀ ਕਰਦੀ ਸੀ ਮਹਾਰਾਣੀ?
ਕਰਨਾ ਕੀ ਐ, ਫੋਨ ਤੇ ਲੱਗੀ ਪਈ ਸੀ। ਪੇਕਿਆਂ ਤੋਂ ਆਇਆ ਸੀ ਫੋਨ ਉਹਨੂੰ।
ਲੈ ਦੱਸ, ਸਾਰਾ ਦਿਨ ਪੇਕਿਆਂ ਦੇ, ਜਦੋਂ ਦੇਖੋ ਪੇਕਿਆਂ ਨੂੰ ਫੋਨ। ਬੇ ਹੁਣ ਐਡੀ ਪੇਕਿਆਂ ਤੋਂ ਹੀ ਹੋ ਕੇ ਆਈ ਐ, ਮਾੜਾ ਮੋਟਾ ਨਾ ਤੂੰ ਵੀ ਰੋਬ ਰੱਖਿਆ ਕਰ ਉਹਦੇ ਤੇ।
ਕੋਈ ਨਾ ਮਾਂ, ਕਰੂੰਗਾ ਉਹਦੇ ਨਾਲ ਇਸ ਟਾਕ।
ਲੈ ਆ ਗਈ ਨੂੰਹ ਰਾਣੀ। ਕੁੜੇ, ਤੈਨੂੰ ਆਰਾਮ ਕਰਨ ਦਾ ਬਾਹਲਾ ਹੀ ਨਹੀਂ ਸ਼ੌਂਕ ਚੜਿਆ ਪਿਆ? ਕਿਵੇਂ ਕੰਮ ਤੋਂ ਟਲਦੀ ਤੁਰੀ ਫਿਰਦੀ ਐ। ਨਾਲੇ ਸਾਰਾ ਦਿਨ ਨਾ ਫੋਨ ਤੇ ਲੱਗੀ ਰਿਹਾ ਕਰ।
ਨਾ ਮੰਮੀ ਜੀ, ਫੋਨ ਕਿਹੜਾ ਕੋਈ ਗਲਤ ਥਾਂੋਂ ਆਇਆ ਸੀਗਾ? ਮੇਰੇ ਡੈਡੀ ਦਾ ਫੋਨ ਆਇਆ ਸੀਗਾ, ਉਹਨਾਂ ਨਾਲ ਕਰਦੀ ਸੀ ਦੁੱਖ ਸੁੱਖ।
ਕੁੜੇ, ਐਡੀ ਪਿਓ ਕੋਲੋਂ ਹੀ ਹੋ ਕੇ ਆਈ ਐ, ਪਤਾ ਨਹੀਂ ਹੁਣ ਤੁਹਾਡੇ ਕਿਹੜੇ ਦੁੱਖ ਸੁੱਖ ਹੋ ਗਏ। ਨਾਲੇ ਮੇਰੀ ਗੱਲ ਸੁਣ ਲੈ ਭਾਈ, ਆ ਕੰਮ ਕਾਰ ਜੇ ਮੈਥੋਂ ਤਾਂ ਹੁਣ ਹੁੰਦੇ ਨਹੀਂ, ਆਪਦਾ ਘਰ ਦਾ ਕੰਮ ਸੰਭਾਲ ਲਾ। ਔਰ ਰਸੋਈ 'ਚ ਮੈਂ ਕੜਾਹ ਦਾ ਸਮਾਨ ਕੱਢ ਕੇ ਆਈ ਆ, ਜਾ ਕੇ ਬਣਾ ਲਾ।
ਲੈ, ਅੱਜ ਤਾਂ ਕੜਾਹ ਖਾਵਾਂਗੇ, ਉਹ ਵੀ ਭਾਬੀ ਦੇ ਹੱਥ ਦਾ।
ਹੋ ਗਈਆਂ ਤੁਹਾਡੇ ਸਾਰਿਆਂ ਦੀਆਂ ਗੱਲਾਂ, ਹੁਣ ਮੇਰੀ ਗੱਲ ਸੁਣ ਲਓ। ਜਿੱਡੀ ਤੁਹਾਨੇ ਮੇਰੇ ਬਾਪ ਨੂੰ ਨਾ ਦਾਜ ਦੀ ਲਿਸਟ ਦਿੱਤੀ ਸੀ, ਉਹ 'ਚ ਤੁਹਾਡੀ ਸਾਰੀਆਂ ਮੰਗਾਂ ਪੂਰੀਆਂ ਹੋ ਗਈਆਂ ਨੇ, ਪਰ ਉਹਦੇ ਵਿੱਚ ਆਹ ਮੰਗ ਨਹੀਂ ਲਿਖੀ ਹੋਈ ਸੀ ਵੀ ਮੈਂ ਘਰ ਦੇ ਕੰਮਕਾਰ ਵੀ ਕਰੂੰਗੀ। ਹੁਣ ਉਹਦੀ ਮੈਥੋਂ ਉਮੀਦ ਵੀ ਨਾ ਰੱਖਿਓ।
ਲੈ, ਘਰ ਦੇ ਕੰਮ ਜੇ ਹੁਣ ਤੂੰ ਨਹੀਂ ਕਰੇਂਗੀ, ਹੋਰ ਕੋਈ ਗਵਾਂਢੀ ਕਰੂ ਆ ਕੇ? ਨਾਲੇ ਮੇਰੀ ਇੱਕ ਗੱਲ ਕੰਨ ਖੋਲ ਕੇ ਸੁਣ ਲਾ, ਲਿਸਟ ਦੇ ਵਿੱਚ ਨਾ ਦਾਜ ਹੀ ਲਿਖਿਆ ਜਾਂਦਾ ਹੁੰਦਾ ਹੈ, ਨਾ ਕਿ ਘਰ ਦੇ ਕੰਮ।
ਤੁਸੀਂ ਮੁੰਡਾ ਨਾ ਆਪਦਾ ਵਿਆਹਿਆ ਨਹੀਂ ਸੀਗਾ, ਆਪਦੇ ਮੁੰਡੇ ਦਾ ਮੁੱਲ ਲਾਇਆ ਸੀ ਤੇ ਜਿਹੜਾ ਮੇਰੇ ਬਾਪ ਨੇ ਦਿੱਤਾ।
ਬੋਲਦੀ ਦੇਖ ਲੈ ਕਿਵੇਂ ਹੈ। ਮੇਰੀ ਇੱਕ ਗੱਲ ਸੁਣ ਲੈ, ਜੇ ਤੂੰ ਘਰ ਦੇ ਕੰਮ ਨਹੀਂ ਨਾ ਕਰਦੀ ਤਾਂ ਇਸ ਘਰ ਚੋਂ ਵੀ ਨਿਕਲ ਜਾ।
ਕਿਉਂ, ਮੈਂ ਕਿਉਂ ਨਿਕਲੂੰਗੀ ਇਹ ਘਰ ਚੋਂ? ਤੁਸੀਂ ਨਿਕਲੋ, ਮੈਂ ਤਾਂ ਇਹੀ ਘਰ 'ਚ ਰਹੂੰਗੀ, ਉਹ ਵੀ ਤੁਹਾਡੇ ਹਿੱਕ ਤੇ ਗੋਡਾ ਰੱਖ ਕੇ। ਹਾਂ।
ਦੇਖ ਦੇਖ ਮੁੰਡਿਆ, ਕਿਵੇਂ ਜ਼ਬਾਨ ਚੱਲਦੀ ਹੈ ਇਹਦੀ। ਦੇਖ ਮੈਨੂੰ ਕਿਵੇਂ ਬੋਲ ਕੇ ਗਈ ਹੈ। ਬੇ ਤੂੰ ਬਿੱਜੂਆ ਚੁੱਪ ਕਰਕੇ ਕਿਉਂ ਖੜਾਂਗਾ? ਜਾ ਕੇ ਖਬਰ ਲੈ ਉਹਦੀ।
ਕੋਈ ਨਾ ਮਾਂ, ਕੋਈ ਨਾ ਮਾਂ, ਕਰੂੰਗਾ ਉਹਦੇ ਨਾਲ ਗੱਲ ਮੈਂ। ਬੋਲ ਕੇ ਗਈ ਆ ਨਾ, ਮੈਂ ਦੱਸੂ ਵੀ ਕਿਵੇਂ।
ਕਰੂੰਗਾ ਨਹੀਂ, ਹੁਣੇ ਹੀ ਜਾ। ਹੂੰ। ਵੱਡੀ ਆਈ ਹੈ ਮੇਰੇ ਮੂਹਰੇ ਬੋਲਣ ਵਾਲੀ। ਇਹਨੂੰ ਇਹ ਨਹੀਂ ਪਤਾ ਵੀ ਇਸ ਘਰ ਦੇ ਵਿੱਚ ਮੇਰਾ ਹੀ ਹੁਕਮ ਚੱਲਦਾ ਹੈ।
ਲੈ ਮਾਂ, ਇਹ ਤਾਂ ਪੂਰੀ ਫਿਲਮੇ ਚੱਲ ਗਈ, ਮੈਂ ਤਾਂ ਕੁਝ ਹੋਰ ਸੋਚਿਆ ਸੀ, ਇਹ ਕੀ ਹੋ ਗਿਆ?
ਵੇ ਤੈਨੂੰ ਫਿਲਮ ਦੀ ਪਈ ਐ, ਦੇਖ ਤਾਂ ਸਹੀ ਤੇਰੀ ਮਾਂ ਮੂਹਰੇ ਕਿਵੇਂ ਤੜ ਤੜ ਬੋਲ ਕੇ ਗਈ ਐ। ਵੇ ਮੁੰਡੇ ਤਾਂ ਉਹਦੀ ਮਾਂ ਵਾਸਤੇ ਇੱਕ ਸ਼ਬਦ ਨਹੀਂ ਸੁਣ ਸਕਦੇ, ਤੁਸੀਂ ਦੋਨੇ ਡੁੰਨ ਵੱਟੇ ਬਣ ਕੇ ਖੜੇ ਰਹੇ। ਸਰਿਆ ਨਾ ਸੋਥੋਂ ਕੁਛ।
ਮਾਂ, ਇਹ ਤਾਂ ਆਪੋ ਆਪਦੇ ਕਰਮ ਨੇ, ਨਾ ਮੰਗਦੇ ਦਾਜ, ਉਰੋਂ ਤਾਂ ਖੜੇ ਪੈਰ ਦਾਜ ਮੰਗ ਲਿਆ। ਪਹਿਲਾਂ ਵਾਲਾ ਜ਼ਮਾਨਾ ਗਿਆ, ਹੁਣ ਨਹੀਂ ਚੱਲਦੀਆਂ ਅੱਜ ਕੱਲ੍ਹ ਦੀਆਂ ਕੁੜੀਆਂ ਇਹ ਸਭ।
ਵੇ ਤੂੰ ਦੇਖਦਾ ਤਾਂ ਜਾਈ, ਮੈਂ ਕੋਈ ਕੱਚੀਆਂ ਗੋਲੀਆਂ ਨਹੀਂ ਖੇਡੀਆਂ, ਇਹਨੂੰ ਤਾਂ ਮੈਂ ਕਰੂੰ ਸਿੱਧੀ।
ਮੈਂ ਤਾਂ ਸੋਚਿਆ ਸੀ ਭਾਬੀ ਦਾ ਸਦਾ ਕੜਾਹ ਖਾਵਾਂਗੇ, ਇੱਥੇ ਤਾਂ ਰੋਟੀ ਵੀ ਨਹੀਂ ਨਸੀਬ ਹੋਈ।
ਤੂੰ ਫਿਕਰ ਨਾ ਕਰ ਪੁੱਤ, ਇਹ ਤਾਂ ਰੋਟੀ ਛੱਡ ਪੂਰੀਆਂ ਵੀ ਬਣਾਊ, ਬਸ ਤੂੰ ਦੇਖਦਾ ਜਾਈ।
ਵੱਡੇ ਆਏ ਮੇਰੇ ਤੇ ਆਰਡਰ ਮਾਰਨ ਵਾਲੇ। ਇੱਕ ਵਾਰੀ ਮਾਰਿਆ ਸੀ ਉਦੋਂ ਮੇਰੇ ਬਾਪ ਨੇ ਝੱਲ ਲਿਆ, ਪਰ ਹੁਣ ਨਹੀਂ।
ਨਾ ਹੁਣ ਇੱਥੇ ਆ ਕੇ ਵੇਗੀ ਤੂੰ, ਨਾ ਮਾਂ ਨੂੰ ਕਿਵੇਂ ਬੋਲ ਕੇ ਆਈ ਐ? ਮੇਰੀ ਗੱਲ ਸੁਣ ਲੈ, ਮਾਂ ਮੂਹਰੇ ਤਾਂ ਅੱਜ ਤੱਕ ਮੈਂ ਨਹੀਂ ਬੋਲਿਆ, ਜਿਵੇਂ ਤੂੰ ਜ਼ਬਾਨ ਚਲਾ ਕੇ ਆਈ ਐ।
ਅੱਛਾ, ਹੁਣ ਤੁਹਾਡੀ ਮਾਂ ਨੂੰ ਮੈਂ ਬੋਲਿਆ, ਤੁਹਾਨੂੰ ਬੜਾ ਦੁੱਖ ਲੱਗਿਆ ਨਾ? ਜਦੋਂ ਸਾਰੇ ਸਾਹਮਣੇ ਮੇਰੇ ਬਾਪ ਦੀ ਬੇਇੱਜ਼ਤੀ ਕੀਤੀ ਸੀ, ਮੂੰਹ ਚੱਕ ਕੇ ਉਹ ਤਾਂ ਕਹਿਤਾ ਸੀਗਾ ਲਾਵਾਂ ਵੇਲੇ ਵੀ ਸਾਨੂੰ ਤਾਂ ਗੱਡੀ ਚਾਹੀਦੀ ਹੈ, ਜਿੱਥੋਂ ਮਰਜ਼ੀ ਇੰਤਜ਼ਾਮ ਕਰੋ। ਮੈਨੂੰ ਪਤਾ ਮੇਰੇ ਬਾਪ ਨੇ ਕਿਵੇਂ ਤੁਹਾਡੇ ਅੱਗੇ ਹਾੜੇ ਕੱਢੇ ਸੀ, ਪਰ ਤੁਸੀਂ ਤੁਸੀਂ ਨਹੀਂ ਮੰਨੇ। ਮੈਨੂੰ ਪਤਾ ਕਿਵੇਂ ਇੰਤਜ਼ਾਮ ਕਰਕੇ ਉਹਨੇ ਤੁਹਾਨੂੰ ਗੱਡੀ ਦਿੱਤੀ ਸੀ। ਬਹੁਤਾ ਬੋਲਣ ਦੀ ਮੇਰੇ ਮੂਹਰੇ ਲੋੜ ਨਹੀਂ ਹੈਗੀ ਹੁਣ।
ਇਹ ਸਭ ਗੱਲਾਂ ਦਾ ਮੈਨੂੰ ਨਹੀਂ ਪਤਾ, ਜਿਹੜਾ ਕੁਝ ਹੋਣਾ ਸੀ ਨਾ ਉਹ ਤਾਂ ਹੋ ਗਿਆ। ਹੁਣ ਉਵੇਂ ਹੀ ਕਰੀ ਜਿਵੇਂ ਮੇਰੀ ਮਾਂ ਕਹਿੰਦੀ ਐ। ਲੱਗੀ ਸਮਝ ਤੈਨੂੰ?
ਨਾ ਮੈਨੂੰ ਕੀ ਸਮਝਾ ਰਹੇ ਹੋ ਤੁਸੀਂ? ਮੈਨੂੰ ਲੱਗਦਾ ਜੋ ਮੈਂ ਤੁਹਾਨੂੰ ਕਿਹਾ ਨਾ, ਉਹ ਤੁਹਾਨੂੰ ਤੇ ਤੁਹਾਡੀ ਮਾਂ ਨੂੰ ਸਮਝ ਨਹੀਂ ਆਈ। ਮੇਰੀ ਗੱਲ ਸੁਣ ਲਓ, ਮੈਨੂੰ ਕੰਮ ਨੂੰ ਨਾ ਕਹਿ ਜੇ, ਮੈਥੋਂ ਨਹੀਂ ਹੁੰਦੇ ਤੁਹਾਡੇ ਗੋਲੇ ਧੰਦੇ। ਹਾਂ।
ਅੱਛਾ, ਹੁਣ ਤੂੰ ਜ਼ਬਾਨ ਲੜਾਉਣੀ ਆ, ਤੇਰੀ ਤਾਂ ਜ਼ਬਾਨ ਨਾ ਮੈਂ ਖਿੱਚੂੰਗਾ।
ਅੱਜ ਤਾਂ ਮੇਰੇ ਤੇ ਹੱਥ ਚੱਕ ਲਿਆ ਤੂੰ, ਅੱਗੇ ਤੋਂ ਨਾ ਮੇਰੇ ਤੇ ਹੱਥ ਚੱਕਣ ਦੀ ਜੁਰਤ ਨਾ ਕਰ ਲਈ। ਨਹੀਂ ਇਹ ਜਿਹਾ ਦਾਜ ਦਹੇਜ ਦਾ ਪਰਚਾ ਕਰਾਉਂਗੀ ਨਾ ਸਾਰੇ ਟੱਬਰ ਤੇ ਵੀ ਸਾਰੀ ਉਮਰ ਜੇਲ੍ਹ 'ਚ ਕੱਟਣੀ ਪਊਗੀ ਤੁਹਾਨੂੰ। ਨਾ ਹੁਣ ਅੱਖਾਂ 'ਚ ਕਿਉਂ ਘੁਮਾਉਣਾ, ਸਮਝ ਨਹੀਂ ਆਈ ਤੈਨੂੰ? ਨਾ ਹੁਣ ਇੱਥੇ ਖੜਾ ਕੀ ਕਰਦਾ? ਜਾ ਆਪਦੀ ਮਾਂ ਨੂੰ ਜਾ ਕੇ ਕਹਿ ਦੇ, ਮੈਥੋਂ ਨਹੀਂ ਹੁੰਦੇ ਤੁਹਾਡੇ ਘਰ ਦੇ ਕੰਮ।
ਵੱਡਾ ਆਇਆ ਸੀ ਮੇਰੇ ਤੇ ਹੱਥ ਚੱਕਣ ਵਾਲਾ। ਜੇ ਤੁਹਾਨੂੰ ਵੀ ਪੁੱਠੀ ਗਿਣਤੀ ਪੜ੍ਹਨੇ ਨਾ ਪਤਾ ਨਾ, ਤੁਸੀਂ ਵੀ ਕੀ ਯਾਦ ਰੱਖੋਗੇ।
ਮਾਂ, ਕੀ ਲੱਗਦਾ ਤੈਨੂੰ, ਖੜਕਾਤੀ ਹੋਣੀ ਭਾਬੀ ਬਾਈ ਨੇ?
ਵੀ ਤੂੰ ਦੇਖਦਾ ਤਾਂ ਜਾ, ਆਪੇ ਕਰ ਲੂ ਸੈੱਟ ਉਹਨੂੰ। ਕਿਉਂ ਪੁੱਤ, ਹੋ ਗਈ ਠੀਕ? ਬਾਗੀ ਰਸੋਈ ਚ?
ਉਹ ਮਾਂ, ਤੁਸੀਂ ਕਿਹੋ ਜਿਹੀ ਕੁੜੀ ਨਾਲ ਮੇਰਾ ਵਿਆਹ ਕਰਿਆ? ਉਹ ਤਾਂ ਦਾਜ ਦਹੇਜ ਦੇ ਪਰਚਿਆਂ ਦੀ ਗੱਲ ਕਰੀ ਜਾਂਦੀ ਆ। ਕਹਿੰਦੀ ਦੇ ਕੇ ਪਰਚਾ ਤੁਹਾਡੇ ਤੇ ਦਾਜ ਦਾ, ਸਾਰੇ ਟੱਬਰ ਨੂੰ ਜੇਲ੍ਹ ਦੀਆਂ ਰੋਟੀਆਂ ਖਵਾਉਂਗੀ ਮੈਂ।
ਬੂਏ, ਸੱਚੀ?
ਆਹੋ।
ਮਾਂ, ਤੂੰ ਤਾਂ ਕਹਿੰਦੀ ਸੀ ਸੈੱਟ ਕਰ ਦੂਗਾ, ਇਹ ਤਾਂ ਆਪ ਹੀ ਅਪਸੈਟ ਹੋ ਕੇ ਆ ਗਿਆ।
ਹਾਏ ਰੱਬਾ, ਜੇ ਕਿਤੇ ਨੇ ਪੁਲਿਸ ਸੱਦ ਲਈ ਵੀ ਮੈਂ ਤਾਂ ਬਾਹਰ ਨਿਕਲ ਜੋਗੀ ਨਹੀਂ ਰਹਿਣਾ। ਹੁਣ ਦੱਸ ਕੀ ਕਰੀਏ ਆਪਾਂ?
ਮੈਂ ਦੱਸਦੀ ਆ ਕੀ ਕਰਨਾ। ਇਹ ਕੀ ਦੱਸੂਗਾ? ਬਸ ਜਿਵੇਂ ਜਿਵੇਂ ਮੈਂ ਕਹੀ ਜਾਂਦੀ ਆ, ਉਵੇਂ ਉਵੇਂ ਸਾਰਾ ਨਾ ਟੱਬਰ ਕੰਮ ਕਰੀ ਚੱਲਿਓ ਮੇਰਾ, ਕਿਉਂਕਿ ਮੇਰੇ ਕੋਲੇ ਸਾਰੇ ਪ੍ਰੂਫ ਨੇ। ਬਸ ਇੱਕ ਫੋਨ ਮਿਲਾਉਣ ਦੀ ਦੇਰੀ ਆ ਤੇ ਤੁਸੀਂ ਸਾਰੇ ਨਾ ਅੰਦਰ। ਚਲੋ ਹੁਣ ਐ ਕਰੋ, ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਆ, ਤੁਸੀਂ ਰੋਟੀ ਬਣਾ ਲਿਓ ਤੇ ਮੇਰੇ ਕਮਰੇ 'ਚ ਫੜਾ ਜਿਓ ਮੈਨੂੰ, ਠੀਕ ਹੈ? ਥੋੜਾ ਜਲਦੀ ਬਣਾ ਲਿਆਇਓ।
ਹਾਏ ਰੱਬਾ, ਮੈਨੂੰ ਤਾਂ ਐ ਸੀਗਾ ਨੂੰਹ ਦੀਆਂ ਪੱਕੀਆਂ ਰੋਟੀਆਂ ਖਾਊਂ, ਮੇਰੇ ਕਰਮਾਂ 'ਚ ਕਿੱਥੇ, ਮੇਰੀ ਤਾਂ ਕਿਸਮਤ ਹੀ ਮਾੜੀ ਹੈ।
ਮਾਂ, ਹੁਣ ਤਾਂ ਜਿਵੇਂ ਕੁਝ ਹੋਊਗਾ ਨਾ, ਆਪਾਂ ਨੂੰ ਉਵੇਂ ਹੀ ਕਰਨਾ ਪਊਗਾ। ਜਿਵੇਂ ਕਹਿੰਦੀ ਆ, ਬਸ ਗੱਲ ਮੰਨ ਲਾ। ਨਾਲੇ ਮੇਰੀ ਗੱਲ ਸੁਣ, ਮੈਂ ਲੇਟ ਹੋ ਰਿਹਾ, ਮੈਂ ਵੀ ਕੰਮ ਤੇ ਜਾਣਾ। ਕਿਸੇ ਬੰਦੇ ਨਾਲ ਕਰਦਾ ਸਲਾਹ ਜਾ ਕੇ ਮੈਂ, ਕੀ ਪਤਾ ਕੋਈ ਹੱਲ ਨਿਕਲੀ ਆਵੇ।
ਹਾਂ ਪੁੱਤ, ਸਲਾਹ ਤਾਂ ਲੈ ਸਿਆਣੇ ਬੰਦੇ ਦੀ।
ਚੱਲ ਮਾਂ, ਚੱਲ ਮਾਂ, ਤੂੰ ਬਣਾ ਦੇ ਰੋਟੀ, ਵੱਡੇ ਬਾਰੇ ਨਹੀਂ ਮੇਰੇ ਬਾਰੇ ਸੋਚ ਲਾ।
ਵੀ ਤੈਨੂੰ ਸਾਰਾ ਦਿਨ ਆਪਦੀ ਪਈ ਰਹਿੰਦੀ ਐ, ਸ਼ਰਮ ਤਾਂ ਨਹੀਂ ਆਉਂਦੀ?
ਸ਼ਰਮ ਵਾਲੀ ਕੀ ਗੱਲ ਆ ਮਾਂ? ਨਾਲੇ ਮੇਰੀ ਗੱਲ ਸੁਣ, ਤੂੰ ਤਾਂ ਮੈਨੂੰ ਅਫਸਰ ਬਣਾਉਣ ਨੂੰ ਫਿਰਦੀ ਤੀ। ਜਿਹੜੇ ਹਿਸਾਬ ਨਾਲ ਭਾਬੀ ਗੱਲ ਕਰਕੇ ਗਈ ਆ, ਮੈਨੂੰ ਲੱਗਦਾ ਆਪਣੇ ਅਫਸਰਾਂ ਤੋਂ ਪੁੜੇ ਕਟਾਊਗੀ।
ਵੇ ਜੇ ਮੂੰਹ ਨਹੀਂ ਚੱਜਦਾ, ਗੱਲ ਤਾਂ ਚੱਜ ਦੀ ਕਰ ਲਿਆ ਕਰ।
ਮਾਂ, ਉਹਨੂੰ ਤਾਂ ਕੁਝ ਬੋਲੀ ਨਹੀਂ, ਹੁਣ ਮੇਰੇ ਤੇ ਗੁੱਸਾ ਤਾਰੀ ਜਾਨੀ ਆ। ਨਾਲੇ ਮੇਰੀ ਗੱਲ ਸੁਣ ਲਾ, ਮੇਰੇ ਵਿਆਹ ਵਕਤ ਨਾ ਐਵੇਂ ਦਾਜ ਮੰਗ ਲਈ।
ਵੇ ਜਿਹੜੇ ਤੇਰੇ ਲੱਛਣ ਐ ਨਾ, ਦਾਜ ਮੰਗਣਾ ਤਾਂ ਦੂਰ ਦੀ ਗੱਲ, ਮੈਨੂੰ ਲੱਗਦਾ ਕੰਜਰਾ ਤੇਰਾ ਰਿਸ਼ਤਾ ਹੀ ਨਹੀਂ ਹੋਣਾ। ਮੈਨੂੰ ਤਾਂ ਇਹਦੀ ਫਿਕਰ ਲੱਗੀ ਪਈ ਐ, ਅੱਗੇ ਪਤਾ ਨਹੀਂ ਕੀ ਕਰੂਗੀ। ਖਾ ਲੈ, ਖਾ ਲੈ ਰੋਟੀ।
ਨਾ ਆਹ ਕੀ ਤਰੀਕਾ ਹੋਇਆ ਰੋਟੀ ਫੜਾਉਣ ਦਾ? ਆਪਦੇ ਮੁੰਡਿਆਂ ਨੂੰ ਵੀ ਐਂ ਫੜਾਉਣੀ ਆ?
ਨਾ ਤੇਰਾ ਤਰੀਕਾ ਬੜਾ ਸਹੀ ਹੈ, ਹਾਂ ਮੌਜ ਨਾਲ ਬੈਠੀ ਆਰਾਮ ਫਰਮਾਉਂਦੀ ਹੈ ਤੇ ਸੱਸ ਤੋਂ ਕੰਮ ਕਰਾਉਣੀ ਹੈ।
ਮੇਰੀ ਗੱਲ ਸੁਣ, ਦੇਖੋ ਮੈਂ ਤਾਂ ਹੁਣ ਐਂ ਹੀ ਕਰੂੰਗੀ ਤੇ ਤੁਹਾਨੂੰ ਝੱਲਣੀਆਂ ਵੀ ਪੈਣਗੀਆਂ ਨਾ। ਜਦੋਂ ਮੇਰੇ ਬਾਪ ਤੋਂ ਦਾਜ ਮੰਗਿਆ ਸੀ, ਉਦੋਂ ਨਹੀਂ ਸੋਚਿਆ ਇਹ ਕੁਛ? ਮੇਰੇ ਬਾਪ ਨੇ ਬਥੇਰਾ ਤੁਹਾਡਾ ਬੱਬਰ ਭਰਿਆ, ਤੁਹਾਨੂੰ ਦਸ ਲੱਖ ਰੁਪਏ ਕੈਸ਼ ਨਗਦ ਦਿੱਤਾ, ਨਾਲੇ ਤੁਹਾਨੂੰ ਗੱਡੀ ਵੀ ਦਿੱਤੀ। ਦੇਖੋ, ਜਿੰਨੇ ਪਿਆਰਾ ਤੇ ਲਾਡਾਂ ਨਾਲ ਤੁਸੀਂ ਆਹ ਸਾਰਾ ਸਮਾਨ ਫੜਿਆ, ਉਨੇ ਪਿਆਰ ਲਾਡਾਂ ਨਾਲ ਮੈਨੂੰ ਵੀ ਸਾਂਭਣਾ ਪਊਗਾ ਹੁਣ ਤੁਹਾਨੂੰ। ਤੇ ਹੁਣ ਮੈਂ ਲਾਡਲੀ ਨੂੰਹ ਬਣ ਕੇ ਰਹੂੰਗੀ ਇੱਥੇ।
ਨਾ ਹੁਣ ਖੜੇ ਕੀ ਕਰਦੇ ਆ ਇੱਥੇ? ਪਿਆਰ ਨਾਲ ਉਰੇ ਪਲੇਟ ਰੱਖੋ। ਇੱਕ ਮਿੰਟ, ਆ ਕੀ ਆ? ਸੁੱਕੀਆਂ ਰੋਟੀਆਂ, ਨਾ ਕੋਈ ਘਿਓ ਨਾ ਕੋਈ ਮੱਖਣ, ਐ ਫੜਾਈ ਦੀ ਹੁੰਦੀ ਆ ਰੋਟੀ? ਆ ਚੱਕੋ ਥਾਲ, ਮੇਰੇ ਵਾਸਤੇ ਨਾ ਹੋਰ ਰੋਟੀ ਬਣਾ ਕੇ ਲੈ ਕੇ ਆਓ, ਉੱਪਰ ਮੱਖਣ ਰੱਖ ਕੇ। ਸਮਝ ਆਈ?
ਬਣਾ ਦਿੰਨੀ ਆ।
ਹਲੇ ਤਾਂ ਹੋਇਆ ਕੁਛ ਨਹੀਂ, ਦੇਖੀ ਤਾਂ ਜਾਓ ਅੱਗੇ ਅੱਗੇ ਤੁਹਾਡੇ ਨਾਲ ਹੁੰਦਾ ਕੀ ਆ। ਜਿਵੇਂ ਤੁਸੀਂ ਮੂੰਹ ਅੱਡ ਕੇ ਸਾਥੋਂ ਦਾਜ ਮੰਗਿਆ ਸੀ ਨਾ, ਬਸ ਉਵੇਂ ਮੂੰਹ ਅੱਡ ਕੇ ਹੁਣ ਮੈਂ ਇੱਥੇ ਬੈਠ ਕੇ ਆਰਡਰ ਮਾਰੂੰਗੀ ਤੁਹਾਡੇ ਤੇ।
ਉਹ ਤੇਰੀ ਆ ਮਾਰਿਆ ਭਾਬੀ ਨੇ ਨੈਲੇ ਤੇ ਦੈਲਾ, ਹੁਣ ਸਿਨੇਮੇ ਜਾਣ ਦੀ ਲੋੜ ਨਹੀਂ, ਫਿਲਮ ਤਾਂ ਘਰੇ ਹੀ ਚੱਲੂਗੀ।
ਸਾਰੇ ਕੰਮਾਂ ਦੇ ਸਿਆਪੇ ਮੇਰੀ ਗਲ ਪਏ ਨੇ। ਹਾਂ ਤਾਂ ਕਿਸੇ ਨੂੰ ਐ ਨਹੀਂ ਵੀ ਕੋਈ ਮਾੜਾ ਮੋਟਾ ਕੰਮ ਕਰ ਲਈ। ਬੇ ਮੁੰਡਿਆ, ਆ ਕੱਪੜਾ ਜਿਹਾ ਲਿਆ ਕੇ ਫੜਾ।
ਆ ਲੈ।
ਲੈ ਆ ਗਿਆ ਪੁੱਤ।
ਹਾਂ ਮਾਂ, ਆ ਗਿਆ।
ਚਾਹ ਬਣਾਵਾਂ?
ਨਾ ਨਾ, ਮੈਨੂੰ ਕੁਝ ਨਹੀਂ ਚਾਹੀਦਾ। ਮੇਰੀ ਤੁਸੀਂ ਦੋ ਜਣ ਨਾ ਗੱਲ ਹੁਣ ਧਿਆਨ ਨਾਲ ਸੁਣ ਲਓ। ਵਕੀਲ ਕੋਲ ਗਿਆ ਸੀ ਮੈਂ।
ਅੱਛਾ ਪੁੱਤ, ਕੀ ਕਹਿੰਦਾ ਫਿਰ ਵਕੀਲ?
ਮਾਂ, ਵਕੀਲ ਨੇ ਕੀ ਕਹਿਣਾ, ਉਹਦੇ ਨਾਲ ਸਾਰੀ ਗੱਲਬਾਤ ਕਰੀ ਸੀ ਮੈਂ। ਮੈਨੂੰ ਕਹਿੰਦਾ ਉਹਨਾਂ ਦਾ ਕੇਸ ਬਹੁਤ ਜ਼ਿਆਦਾ ਸਟਰੋਂਗ ਹੈ, ਕਿੰਨੇ ਬੰਦੇ ਵਿਆਹ 'ਚ ਸੀਗੇ, ਸਾਰਿਆਂ ਨੂੰ ਗੱਲਬਾਤ ਦਾ ਪਤਾ। ਜੇ ਕੱਲ੍ਹ ਨੂੰ ਨਿੱਕੀ ਹੋ ਗਈ ਨਾ, ਆਪਾਂ ਨੂੰ ਲੈਣੇ ਦੇ ਦੇਣੇ ਪੈ ਜਾਣਗੇ।
ਅੱਛਾ ਬਾਈ, ਮਾਂ ਮੈਂ ਤਾਂ ਤੁਹਾਨੂੰ ਸਵੇਰੇ ਹੀ ਕਿਹਾ ਸੀਗਾ ਨਾ ਲਓ ਭਾਬੀ ਨਾਲ ਪੰਗਾ, ਇਹ ਤਾਂ ਹੁਣ ਮਰਵਾਊਗੀ ਆਪਾਂ ਨੂੰ।
ਚੁੱਪ ਕਰ ਵੇ ਤੂੰ। ਪੁੱਤ, ਹੁਣ ਆਪਾਂ ਕੀ ਕਰਾਂਗੇ?
ਕਰਨਾ ਕੀ ਆ ਮਾਂ, ਹੁਣ ਆਪਾਂ ਨੂੰ ਗੁੱਸੇ ਨਾਲ ਨਹੀਂ, ਨਰਮਾਈ ਨਾਲ ਕੰਮ ਲੈਣਾ ਪਊਗਾ।
ਨਾ ਇਹ ਮਾਂ ਪੁੱਤ ਮਿਲ ਕੇ ਆਪਸ 'ਚ ਕੀ ਖਿਚੜੀ ਜਿਹੀ ਬਣਾਈ ਜਾਂਦੇ ਨੇ, ਗੱਲ ਤਾਂ ਪਤਾ ਕਰਨੀ ਪਊਗੀ। ਚਲ ਜਾ ਕੇ ਸੁਣ ਕੀ ਗੱਲਾਂ ਕਰਦੇ ਨੇ।
ਵੀਰੇ ਹੁਣ ਤਾਂ ਤੂੰ ਹੀ ਹੱਲ ਕਰ ਕੋਈ ਪਿਆਰ ਨਾਲ।
ਮੰਮੀ ਜੀ,
ਹਾਂ ਪੁੱਤ।
ਮੰਮੀ ਜੀ, ਸ਼ਾਮ ਦੀ ਰੋਟੀ ਦੀ ਕੀ ਤਿਆਰੀ ਹੈ ਤੁਹਾਡੀ?
ਪੁੱਤ, ਮੈਂ ਦਾਲ ਬਣਾਉਣੀ ਆ, ਮੇਰੀ ਧੀ ਨੂੰ ਭੁੱਖ ਲੱਗੀ ਹੋਣੀ ਆ ਰੋਟੀ ਦੀ।
ਮੰਮੀ ਜੀ, ਬਸ ਕੱਲੀ ਦਾਲ? ਮੰਮੀ ਜੀ, ਦਾਲ ਨਾਲ ਹੀ ਸਰਨਾ। ਐ ਕਰੋ, ਨਾਲ ਇੱਕ ਸਬਜ਼ੀ ਬਣਾ ਲਿਓ, ਨਾਲੇ ਅਹ, ਸਲਾਦ ਵੀ ਕੱਟ ਲਿਆਇਓ, ਠੀਕ ਹੈ?
ਹਾਂ, ਸਬਜ਼ੀ ਦਾ ਪੁੱਤ ਘਰੇ ਹੈ ਨਹੀਂ ਕੋਈ।
ਫਿਰ
ਕੋਈ ਗੱਲ ਨਹੀਂ ਮਾਂ, ਫਿਰ ਕੀ ਹੋ ਗਿਆ ਜੇ ਘਰੇ ਸਬਜ਼ੀ ਨਹੀਂ? ਮੈਨੂੰ ਦੱਸੋ ਕੀ ਲਿਆਉਣਾ, ਬਾਜ਼ਾਰ ਜਾ ਕੇ ਮੈਂ ਲਿਆਉਣਾ।
ਹਮ,
ਚੱਲ ਠੀਕ ਹੈ ਪੁੱਤ, ਮੈਂ ਰੋਟੀ ਦਾ ਆਹਾਰ ਕਰਦੀ ਆ, ਸਬਜ਼ੀ ਲਿਆ ਤੂੰ।
ਐ ਕਰਿਓ, ਪਨੀਰ ਹੀ ਫੜ ਲਿਆਇਓ ਮੰਮੀ ਜੀ, ਫਿਰ ਸ਼ਾਹੀ ਪਨੀਰ ਬਣਾ ਦੇਣਗੇ।
ਹਾਂ ਕੋਈ ਨਾ ਕੋਈ ਨਾ, ਮੈਂ ਲੈ ਆਉਣਾ ਪਨੀਰ। ਜੇ ਕੁਝ ਹੋਰ ਚਾਹੀਦਾ ਉਹ ਵੀ ਦੱਸ ਦਿਓ, ਉਹ ਵੀ ਲਿਆਉਂਗਾ ਮੈਂ ਆਉਂਦਾ ਹੋਇਆ।
ਨਾ ਨਾ, ਬਸ ਤੁਸੀਂ ਪਨੀਰ ਹੀ ਲਿਆਓ ਬਸ।
ਠੀਕ ਆ।
ਮੈਂ ਵੀ ਚੱਲਦਾ ਵੀਰੇ ਤੇਰੇ ਨਾਲ।
ਹਾਂ ਹਾਂ, ਆ ਜਾ।
ਦੇਖਦੇ ਸੀ ਹੁਣ ਸਾਰਾ ਟੱਬਰ ਕਿਵੇਂ ਪੁੱਛ-ਪੁੱਛ ਕਰਦਾ ਫਿਰਦਾ ਮੇਰੇ ਅੱਗੇ ਪਿੱਛੇ। ਇਹ ਵੀ ਨਾ ਐਂ ਲੋਟ ਆਉਂਦੇ ਨੇ।
ਹਾਂ ਹਾਂ ਮੰਮੀ, ਕਿਉਂ ਟੈਨਸ਼ਨ ਲੈਂਦੇ ਹੋ ਤੁਸੀਂ ਮੇਰੀ? ਮੈਂ ਬਿਲਕੁਲ ਠੀਕ ਆ, ਤੁਸੀਂ ਬਾਹਲੀ ਫਿਕਰ ਨਾ ਕਰੋ ਮੇਰੀ। ਹੁਣ ਤਾਂ ਬਸ ਮੈਂ ਨਾ ਇਹਨਾਂ ਨੂੰ ਤੀਰ ਵਾਂਗੂ ਸਿੱਧਾ ਕਰ ਰੱਖਿਆ। ਹੁਣ ਤਾਂ ਜਿਵੇਂ ਮੈਂ ਕਹਿੰਦੀ ਆ ਉਵੇਂ ਹੀ ਚੱਲਦੇ ਨੇ। ਚੱਲਣਾ ਵੀ ਪਊਗਾ, ਨਹੀਂ ਇਹਨਾਂ ਨੂੰ ਪਤਾ ਵੀ ਮੈਂ ਕੀ ਕਰ ਸਕਦੀ ਹਾਂ ਕੀ ਨਹੀਂ।
ਪਤਾ ਨਹੀਂ ਇਹਨੂੰ ਬਹੂ ਜੀ ਨੂੰ ਕੀ ਹੋਇਆ ਪਿਆ, ਐਂ ਤਾਂ ਨਹੀਂ ਘਰ ਚੱਲਦੇ ਹੁੰਦੇ ਜਿਵੇਂ ਇਹ ਚਲਾਉਂਦੀ ਹੈ। ਚੱਲ ਮੈਂ ਇਹਨੂੰ ਸਮਝਾ ਕੇ ਆਉਣੀ ਆ।
ਹਾਂ ਮੰਮੀ। ਮੰਮੀ ਕੋਈ ਗੱਲ ਨਹੀਂ, ਮੈਂ ਆਪੇ ਹੀ ਸਾਰਾ ਕੁਝ ਹੈਂਡਲ ਕਰ ਲੂੰ ਇੱਥੇ, ਤੁਸੀਂ ਨਾ ਫਿਕਰ ਕਰੋ। ਠੀਕ ਹੈ ਮੰਮੀ, ਪਾਪਾ ਨੂੰ ਵੀ ਕਹਿ ਦਿਓ ਬਾਹਲਾ ਨਾ ਸੋਚਿਆ ਕਰਨ ਮੇਰੇ ਬਾਰੇ। ਚੱਲ ਚੰਗਾ ਮੰਮੀ, ਮੈਂ ਬਾਅਦ ਚੋਂ ਗੱਲ ਕਰਦੀ ਹਾਂ।
ਕੀ ਕਰਦੀ ਹੈ ਧੀਏ?
ਦਿਖਦਾ ਨਹੀਂ ਹੈਗਾ ਤੁਹਾਨੂੰ, ਬੈਠੀ ਆ ਇੱਥੇ।
ਪੁੱਤ, ਸਹੁਰੇ ਘਰ ਆਏ ਨਹੀਂ ਬੋਲੀਦਾ ਹੁੰਦਾ।
ਮੈਨੂੰ ਵੀ ਪਤਾ ਆ ਸਹੁਰਾ ਘਰ ਆ। ਮੈਂ ਕਿਹੜਾ ਕਿਹਾ ਤੁਹਾਨੂੰ ਵੀ ਮੈਂ ਨਾਨਕੇ ਘਰ ਆਈ ਹੋਈ ਆ।
ਦੇਖ ਪੁੱਤ, ਕਿੰਨਾ ਕੁ ਚਿਰ ਮਨ 'ਚ ਗੁੱਸਾ ਲੈ ਕੇ ਬੈਠੀ ਰਹੇਂਗੀ? ਤੇਰੇ ਪਾਪਾ ਨੇ ਤਾਂ ਹੀ ਪੈਸੇ ਦਿੱਤੇ ਐ ਵੀ ਤੂੰ ਆਹ ਕੁਛ ਕਰੀ ਜਾਵੇਂਗੀ। ਪੁੱਤ, ਐਂ ਘਰ ਨਹੀਂ ਚੱਲਦੇ ਹੁੰਦੇ।
ਮੈਂ ਕਿਵੇਂ ਕਰਨਾ ਕਿਵੇਂ ਨਹੀਂ, ਉਹ ਤੁਹਾਨੂੰ ਮੈਨੂੰ ਸਮਝਾਉਣ ਦੀ ਲੋੜ ਨਹੀਂ ਹੈਗੀ, ਠੀਕ ਹੈ ਨਾ? ਐਂ ਕਰੋ, ਇੱਥੇ ਹੀ ਨਾ ਬੈਠੇ ਰਹੋ, ਨੀਚੇ ਜਾ ਕੇ ਨਾ ਰੋਟੀ ਸਬਜ਼ੀ ਦੀ ਤਿਆਰੀ ਕਰ ਲਓ। ਜਦੋਂ ਤੁਹਾਡਾ ਮੁੰਡਾ ਆ ਗਿਆ ਨਾ ਸੱਚ, ਉਹਨੂੰ ਕਹਿ ਦਿਓ ਰੋਟੀ ਲਿਆਊਗਾ ਉਹ ਮੇਰੇ ਵਾਸਤੇ।
ਠੀਕ ਹੈ ਪੁੱਤ। ਲੈ, ਕਿਹੋ ਜੀ ਕੁੜੀ ਐ, ਸਿੱਧੀ ਗੱਲ ਬੋਲੋ ਤਾਂ ਵੀ ਪੁੱਠੀ ਪੈਂਦੀ ਐ। ਕਰਦੀ ਆਂ ਵਿਚੋਲਣ ਨੂੰ ਫੋਨ, ਕਿਹੜਾ ਬੈਰ ਕੱਢ ਲਿਆ ਉਹਨੇ ਮੇਰੇ ਨਾਲ। ਇਹਨੂੰ ਕਰਾਂ ਫੋਨ, ਨੱਕ 'ਚ ਦਮ ਕਰ ਛੱਡਿਆ ਸਾਡਾ ਤਾਂ। ਲੈ, ਇਹ ਕਿਹੜਾ ਹੁਣ ਛੇਤੀ ਫੋਨ ਚੱਕ ਲੂ, ਹੁਣ ਕਿਸੇ ਦਾ ਹੋਰ ਘਰ ਪੱਟਣ ਗਈ ਹੋਊ। ਹੈਲੋ, ਹਾਂ ਸਤਿ ਸ੍ਰੀ ਅਕਾਲ ਭੈਣੇ। ਹੂੰ, ਹਾਲ ਤਾਂ ਤੈਨੂੰ ਪਤਾ ਹੀ ਹੈ ਸਾਡੇ। ਮੈਨੂੰ ਐਂ ਤਾਂ ਦੱਸ ਦੇ ਵੀ ਸਾਡੇ ਨਾਲ ਕਾਹਦਾ ਬੈਰ ਕੱਢ ਲਿਆ? ਲੈ, ਹਕੇ ਕੀ ਹੋਇਆ? ਨੀ ਕਹੇ ਜੀ ਕੁੜੀ ਲੱਭ ਕੇ ਦਿੱਤੀ ਐ ਤੈਂ, ਗੱਲ ਗੱਲ ਤੇ ਸਾਨੂੰ ਤਾਂ ਥਾਣੇ ਦੀਆਂ ਧਮਕੀਆਂ ਦਿੰਦੀ ਐ, ਹਕੇ ਤੁਹਾਡੇ ਤੇ ਪਰਚਾ ਕਰਾ ਕੇ ਨਾ ਜੇਲ੍ਹ 'ਚ ਬਿਠਾ ਦੂੰ। ਆਹੋ, ਤੇਰਾ ਵੀ ਭੈਣੇ ਸਰੇ ਹੀ ਪਿਆਗਾ, ਹੁਣ ਤੂੰ ਵੀ ਕਿਉਂ ਪੈਣਾ ਪਾਣੀ ਪੈਣ ਦੇਂਗੀ? ਹੂੰ, ਤੈਨੂੰ ਉਹਦੀ ਮੁੰਦਰੀ ਜੋ ਮਿਲ ਗਈ।
ਲੈ, ਇਹ ਰੱਬ ਦੀਆਂ ਦਿੱਤੀਆਂ ਖਾਣ ਵਾਲੀ ਨਹੀਂ ਹੈਗੀ ਉਹ। ਮੈਨੂੰ ਪੁੱਛ ਕੇ ਦੇਖ ਵੀ ਮੈਂ ਕਿਵੇਂ ਕੱਟਦੀ ਆ ਉਹਦੇ ਨਾਲ। ਲੈ, ਐਡਾ ਵੀ ਦਾਜ ਚ ਕੀ ਦੇਤਾ ਉਹਨਾਂ ਨੇ? ਕੋਈ ਜੱਗੋਂ ਲੈ ਦੀ ਗੱਲ ਕਰਤੀ? ਸਾਰੀ ਦੁਨੀਆ ਹੀ ਦਿੰਦੀ ਹੈ ਦਾਜ ਤਾਂ। ਨਾਲੇ ਮੇਰੇ ਪੁੱਤ ਨੂੰ ਕਿਹੜਾ ਸਾਕ ਦਾ ਤੋੜਾ ਸੀਗਾ ਵੀ ਉਹਨੂੰ ਰਿਸ਼ਤਾ ਨਹੀਂ ਸੀ ਹੁੰਦਾ? ਕਿਸੇ ਗੱਲੋਂ ਕਾਣੇ ਥੋੜੀ ਸੀ ਅਸੀਂ। ਮੈਂ ਤਾਂ ਹੁਣ ਤੈਨੂੰ ਐਂ ਕਹਿਣੀ ਐ ਵੀ ਇਹਦੇ ਮਾਪਿਆਂ ਨੂੰ ਫੋਨ ਕਰਕੇ ਕਹਿ ਵੀ ਆਪਦੀ ਕੁੜੀ ਨੂੰ ਸਮਝਾਓ। ਜੇ ਹੁਣ ਸਾਡੇ ਨਾਲ ਐਂ ਚਲਾਕੀਆਂ ਕਰੂਗੀ, ਐਂ ਥੋੜੀ ਘਰ ਵਸਦੇ ਹੁੰਦੇ ਆ। ਆਹੋ, ਜਿਹੜੀ ਵੀ ਗੱਲ ਕਰਨੀ ਹੈ ਨਾ, ਛੇਤੀ ਕਰ ਲਈ। ਚੰਗਾ। ਨਾ ਹਾਂ ਕਿ ਕੁੜੀ 'ਚ ਕੀ ਕਸੂਰ ਹੈਗਾ? ਇਹਨਾਂ ਵਿਚੋਲਿਆਂ ਦਾ ਵੀ ਬੇੜਾ ਗਰਕ ਹੋਇਆ ਪਿਆ, ਚੰਗੇ ਭਲੇ ਲੋਕਾਂ ਨੂੰ ਵੀ ਫਸਾ ਕੇ ਰੱਖ ਦਿੰਦੇ ਆ। ਲੈ, ਰਹੀ ਦਾਜ ਦੀ ਗੱਲ, ਨਾਲੇ ਦਾਜ ਕਿਹੜਾ ਮੈਂ ਕੱਲੀ ਨੇ ਲੈ ਲਿਆ ਵੀ ਕੋਈ ਜੱਗੋਂ ਲੈਦਾ ਗੱਲ ਕਰਤੀ? ਇਹ ਤਾਂ ਸਾਰੀ ਦੁਨੀਆ ਹੀ ਲੈਂਦੀ ਹੈ ਦਾਜ ਤਾਂ।
ਭਾਬੀ।
ਹਾਂ, ਦੱਸ ਕੀ ਕੰਮ ਆਇਆ?
ਤੁਸੀਂ ਮੇਰੇ ਤੋਂ ਤਾਂ ਨਹੀਂ ਗੁੱਸੇ? ਮੈਂ ਨਾ
ਮੈਂ?
ਮੈਂ ਨਾ ਮੰਮੀ ਵੱਲ ਦਾ ਨਹੀਂ ਹੈਗਾ, ਮੈਂ ਤੁਹਾਡੇ ਵੱਲ ਦਾ।
ਅੱਛਾ, ਫਿਰ?
ਮੈਂ ਨਾ ਤੁਹਾਨੂੰ ਐਂ ਕਹਿੰਦਾ ਸੀ, ਤੁਸੀਂ ਪਰਚਾ ਕਰਾਓਗੇ, ਮੇਰਾ ਨਾਂ ਨਾ ਲਿਖਾਇਓ ਵਿੱਚ।
ਉਹ ਤਾਂ ਫਿਰ ਮੈਂ ਪੱਕਾ ਲਿਖਾਉਂਗੀ।
ਭਾਬੀ, ਆੜੇ ਆੜੇ ਦੇਖੀ, ਮੇਰਾ ਨਾਂ ਨਾ ਲਿਖਾਇਓ। ਮੈਂ ਨਾ ਤੁਹਾਡੇ ਸਾਰੇ ਕੰਮ ਕਰ ਦਿਆ ਕਰੂੰਗਾ, ਜਿਹੜਾ ਵੀ ਤੁਸੀਂ ਕੁਛ ਕਿਹਾ ਕਰੋਗੇ, ਕੋਈ ਬਾਜ਼ਾਰ ਦਾ ਕੋਈ ਵੀ ਕੰਮ।
ਚੱਲ ਚੰਗਾ, ਨਹੀਂ ਲਿਖਾਂਦੀ ਤੇਰਾ ਨਾਮ।
ਪੱਕਾ?
ਪੱਕਾ ਕਹਿ ਤਾ, ਜੇ ਬਾਰੀ ਬਾਰੀ ਪੁੱਛੀ ਜਾਏਗਾ ਫਿਰ ਪੱਕਾ ਲਿਖਵਾਉਂਗੀ।
ਚੱਲ ਠੀਕ ਹੈ, ਠੀਕ ਹੈ।
ਦੇਖ ਤਾਂ ਸਹੀ ਕਿਵੇਂ ਸਾਰੇ ਦੀ ਜਾਨ ਕੜੱਕੀ ਚਾਈ ਪਈ ਆ। ਇਹ ਵੀ ਨਾ ਪਿਆਰ ਨਾਲ ਚੱਲਣ ਵਾਲੇ ਹੈ ਨਹੀਂ। ਮਾੜਾ ਜਿਹਾ ਗੁੱਸੇ 'ਚ ਬੋਲਿਆ ਕੀ, ਦੇਖ ਕਿਵੇਂ ਫਿਰਦੇ ਨੇ ਸਾਰੇ ਅੱਗੇ ਪਿੱਛੇ।